ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੈਂਦੇ ਪਿੰਡ ਅਕਾਲਪੁਰ ਵਿੱਚ ਪੀਐਮਸੀ ਹਸਪੀਟਲ ਅਤੇ ਈਐਮਸੀ ਵੱਲੋਂ ਲਗਾਇਆ ਗਿਆ ਫਰੀ ਮੈਡੀਕਲ ਕੈਂਪ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਟਾਫ ਨੇ ਦੱਸਿਆ ਕਿ ਇਹ ਕੈਂਪ ਹਸਪੀਟਲ ਚੇਅਰਮੈਨ ਦੀ ਦੇਖ ਰੇਖ ਵਿੱਚ ਲਗਾਇਆ ਜਾ ਰਿਹਾ ਹੈ। ਚੇਅਰਮੈਨ ਖੁਦ ਸਾਰੇ ਕੈਂਪ ਦਾ ਨਿਰੀਖਣ ਕਰ ਰਹੇ ਹਨ ਅਤੇ ਇਸ ਕੈਂਪ ਰਾਹੀਂ ਫੈਲੀਆਂ ਹੋਈਆਂ ਬਿਮਾਰੀਆਂ ਤੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਮੁਫਤ ਵਿੱਚ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਇਸ ਕੈਂਪ ਵਿੱਚ ਜੀ ਵਾਇਰਲ ਫੈਲਿਆ ਗਿਆ ਹੈ, ਇਸ ਦੀ ਦਵਾਈ ਦਿੱਤੀ ਜਾ ਰਹੀ ਹੈ। ਹੁਣ ਤੱਕ ਉਹਨਾਂ ਨੇ ਕੁੱਲ 50 ਮਰੀਜ਼ਾਂ ਨੂੰ ਇਲਾਜ ਦਿੱਤਾ ਹੈ ਅਤੇ ਉਹਨਾਂ ਨੂੰ ਦਵਾਈ ਦਿੱਤੀ ਹੈ। ਇਹਦੇ ਵਿੱਚ ਵਾਇਰਲ ਹੋਏ ਬੁਖਾਰ, ਸਰਦੀ, ਜ਼ੁਕਾਮ, ਡੇਂਗੂ, ਮਲੇਰੀਆ ਦੀਆਂ ਦਵਾਈਆਂ ਲੋਕਾਂ ਨੂੰ ਮੁਫਤ ਵਿੱਚ ਦਿੱਤੀਆਂ ਜਾ ਰਹੀਆਂ ਹਨ, ਤਾਂ ਕਿ ਜੋ ਲੋਕ ਆਪਣਾ ਇਲਾਜ ਸਮੇਂ ਸਿਰ ਨਹੀਂ ਕਰਵਾ ਸਕਦੇ, ਉਹਨਾਂ ਨੂੰ ਇਹਨਾਂ ਦਵਾਈਆਂ ਦੀ ਮਦਦ ਨਾਲ ਰਾਹਤ ਮਿਲ ਸਕੇ ਅਤੇ ਉਹਨਾਂ ਦਾ ਇਲਾਜ ਸਮੇਂ ਸਿਰ ਹੋ ਸਕੇ।
ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਪਿੰਡ ਅਕਾਲਗੜ੍ਹ ਤਾਜਪੁਰ ਚ ਮੈਡੀਕਲ ਕੈਂਪ ਲਗਾਇਆ। ਇਹਦੇ ਵਿੱਚ ਆਪਾਂ ਅੱਜ ਕੱਲ੍ਹ ਜੋ ਬੁਖਾਰ ਚੱਲ ਰਿਹਾ ਜਾਂ ਸਰਦੀ ਜ਼ੁਕਾਮ, ਡੇਂਗੂ ਫੀਵਰ ਵਗੈਰਾ, ਉਹਨਾਂ ਦੀ ਦਵਾਈਆਂ ਦੇ ਰਹੇ ਹਾਂ। ਤੇ ਇਹ ਕੈਂਪ ਸਾਡਾ ਲੱਗਿਆ, ਸਾਡੇ ਚੇਅਰਮੈਨ ਸਾਹਿਬ ਆ ਬਬਨ ਸਰ, ਮਾਰਕੀਟਿੰਗ ਹੈੱਡ ਸੰਦੀਪ ਜੀ ਤੇ ਸਾਡੇ ਪੀਆਰਓ ਦਲਜੀਤ ਜੀ, ਇਹਨਾਂ ਦੀ ਸਹਾਇਤਾ ਨਾਲ ਆਪਾਂ ਲਗਾਇਆ। ਹਰ ਹਫਤੇ ਆਪਾਂ ਕੈਂਪ ਲਗਾਉਂਦੇ ਹਾਂ ਤੇ ਫ੍ਰੀ ਮੈਡੀਕੇਸ਼ਨਸ ਔਰ ਜੋ ਸਾਡੇ ਹਸਪੀਟਲ ਦੀਆਂ ਫੈਸਿਲਿਟੀਜ਼, ਉਹਨਾਂ ਬਾਰੇ ਜਾਗਰੂਕ ਕਰਦੇ ਆਪਾਂ।
ਸਰ, ਕਿੱਦਾਂ ਮੌਸਮ ਚੇਂਜ ਹੋ ਰਿਹਾ, ਕਿਹੜੀ ਕਿਹੜੀ ਬਿਮਾਰੀ ਨਾਲ ਲੋਕਾਂ ਨੂੰ ਜੂਝਣਾ ਪੈ ਸਕਦਾ?
ਅੱਜ ਕੱਲ੍ਹ ਡੇਂਗੂ ਬੁਖਾਰ ਬਹੁਤ ਆ ਰਿਹਾ, ਸਕਰਬ ਟਾਈਫਸ ਬਹੁਤ ਆ ਰਿਹਾ, ਵਾਇਰਲ ਬਹੁਤ ਆ ਰਿਹਾ ਤੇ ਆਪਾਂ ਲੋਕਾਂ ਨੇ ਵੀ ਦੱਸੀਦਾ ਨਾਲ ਨਾਲ ਕਿ ਕਿਵੇਂ ਬਚਾਅ ਕਰਿਆ ਜਾ ਸਕਦਾ ਇਹਦੇ ਤੋਂ, ਕਿਵੇਂ ਬਚ ਕੇ ਰਹਿਣਾ ਤੇ ਜੋ ਵੀ ਬਾਕੀ ਕੰਪਲੇਨਸ ਲੈ ਕੇ ਆਉਂਦੇ, ਉਹਨਾਂ ਦਾ ਹੱਲ ਕਰੀਦਾ।
ਹੁਣ ਕਿਹੜੀ ਕਿਹੜੀ ਦਵਾਈ ਦਿੱਤੀ ਗਈ ਹੈ ਲੋਕਾਂ ਨੂੰ?
ਜੋ ਜੋ ਵੀ ਲੋਕਾਂ ਦੇ ਇਸ਼ੂ ਹੈਗੇ ਆ, ਜੋ ਜੋ ਕੰਪਲੇਨਸ ਲੈ ਕੇ ਆਉਂਦੇ, ਉਹਦੇ ਹਿਸਾਬ ਨਾਲ ਸਾਰਿਆਂ ਦੀ ਅਲੱਗ-ਅਲੱਗ ਕੰਪਲੇਨ ਦੇ ਹਿਸਾਬ ਨਾਲ ਦਵਾਈ ਦੇ ਰਹੇ ਆ। ਕੋਈ ਫੀਵਰ ਵਾਲਾ ਆ ਰਿਹਾ, ਕੋਈ ਵਾਇਰਲ ਵਾਲਾ ਆ ਰਿਹਾ, ਕੋਈ ਦਰਦਾਂ ਵਾਲਾ ਆ ਰਿਹਾ ਤੇ
ਕਿੰਨੇ ਕਿੰਨੇ ਕੁ ਪੇਸ਼ੈਂਟ ਹੁਣ ਤੱਕ ਚੈੱਕ ਕੀਤੇ ਗਏ?
ਹੁਣ ਤੱਕ ਸਾਡੇ 50 ਪੇਸ਼ੈਂਟ ਹੋ ਗਏ ਆ। ਇੱਕ ਘੰਟਾ ਹੋਇਆ ਸਾਨੂੰ ਕੈਂਪ ਲਗਾਏ ਤੇ ਇਹ ਨੰਬਰ ਅੱਗੇ ਵੀ ਵਧਣਗੇ।